ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸਮੇਂ ਇੱਕ ਭਾਈ ਬਹਿਲੋ ਹੋਇਆ ਕਰਦੇ ਸਨ ਤੇ ਗੁਰੂ ਅਰਜਨ ਦੇਵ ਜੀ ਨੇ ਪ੍ਰਸੰਨ ਹੋ ਕੇ ਸਾਰੇ ਭੂਤ ਪ੍ਰੇਤਾਂ ਨੂੰ ਦਸਵੇਂ ਜਾਮੇ ਤੱਕ ਭਾਈ ਬਹਿਲੋ ਜੀ ਦੇ ਵੱਸ ਵਿੱਚ ਕਰ ਦਿੱਤਾ ਸੀ। ਤੇ ਗੁਰੂ ਸਾਹਿਬ ਜੀ ਨੇ ਕਿਹਾ ਸੀ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ। ਭਾਈ ਬਹਿਲੋ ਜੀ ਸੰਗਤ ਦੀ ਸੇਵਾ ਕਰਦੇ ਸੀ ਤੇ ਸਿੱਖੀ ਦਾ ਪ੍ਰਚਾਰ ਕਰਦੇ ਹਨ। ਤੇ ਭਾਈ ਬਹਿਲੋ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਭਾਈ ਨਾਨੂ ਜੀ। ਤੇ ਭਾਈ ਨਾਨੂ ਜੀ ਦੇ ਅੱਗੇ ਵੀ ਦੋ ਪੁੱਤਰ ਹੁੰਦੇ ਨੇ। ਤੇ ਇੱਕ ਵਾਰੀ ਜਦੋਂ ਜ਼ਿਆਦਾ ਸੰਗਤ ਆਉਂਦੀ ਹੈ ਤਾਂ ਉਹਨਾਂ ਨੂੰ ਇੱਕ ਵੱਡੇ ਪੱਠਲ ਦੀ ਲੋੜ ਪੈ ਜਾਂਦੀ ਹੈ। ਤਾਂ ਭਾਈ ਬਹਿਲੋ ਜੀ ਭਾਈ ਨਾਨੂ ਜੀ ਨੂੰ ਕਹਿੰਦੇ ਨੇ ਕਿ ਜਾਓ ਭਾਈ, ਘਰੋਂ ਵੱਡਾ ਪੱਠਲ ਚੁੱਕ ਕੇ ਲਿਆਓ। ਤੇ ਜਦੋਂ ਉਹ ਘਰ ਜਾਂਦਾ ਹੈ, ਉੱਥੇ ਭਾਈ ਨਾਨੂ ਦੀ ਘਰਵਾਲੀ ਆਪਣੇ ਦੋ ਬੱਚਿਆਂ ਨੂੰ ਨਵਾ ਰਹੀ ਹੁੰਦੀ ਹੈ। ਉਹ ਕਹਿੰਦੀ ਕਿ ਪੱਠਲ ਵਿਹਲਾ ਨਹੀਂ ਹੈ ਤੇ ਬਾਅਦ ਵਿੱਚ ਲੈ ਜਾਇਓ। ਤੇ ਭਾਈ ਬਹਿਲੋ ਜੀ ਦੁਬਾਰਾ ਫਿਰ ਕਹਿੰਦੇ ਨੇ ਕਿ ਭਾਈ ਦੁਬਾਰਾ ਫਿਰ ਤੋਂ ਜਾਓ, ਸੰਗਤ ਨੂੰ ਲੋੜ ਹੈ, ਅਸੀਂ ਇਹਨਾਂ ਦੇ ਚਰਨ ਧਵਾਣੇ ਨੇ। ਤੇ ਉਹ ਫਿਰ ਦੁਬਾਰਾ ਘਰੇ ਜਾਂਦੇ ਨੇ ਤੇ ਫਿਰ ਉਸਦੀ ਘਰਵਾਲੀ ਮਨ੍ਹਾ ਕਰ ਦਿੰਦੀ ਹੈ। ਤਦ ਭਾਈ ਬਹਿਲੋ ਜੀ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤੇ ਫਿਰ ਉਹ ਕਹਿੰਦੇ ਨੇ ਕਿ ਹੁਣ ਜਾ ਕੇ ਵੇਖੋ, ਪੱਠਲ ਵਿਹਲਾ ਹੋ ਗਿਆ ਹੋਵੇਗਾ। ਤੇ ਜਦੋਂ ਉਹ ਦੁਬਾਰਾ ਘਰੇ ਜਾਂਦੇ ਨੇ ਤਾਂ ਜਿਹੜੇ ਉਹ ਦੋ ਬੱਚੇ ਸੀ, ਉਹਨਾਂ ਦੋਵਾਂ ਬੱਚਿਆਂ ਦੀ ਮੌਤ ਹੋ ਜਾਂਦੀ ਹੈ। ਤੇ ਦੋਨੋਂ ਜਣੇ ਭਾਈ ਨਾਨੂ ਜੀ ਤੇ ਉਹਨਾਂ ਦੀ ਘਰਵਾਲੀ ਭੱਜ ਕੇ ਭਾਈ ਬਹਿਲੋ ਜੀ ਦੇ ਪਾਸ ਆ ਜਾਂਦੇ ਨੇ ਤੇ ਚਰਨਾਂ ਵਿੱਚ ਡਿੱਗ ਕੇ ਕਹਿੰਦੇ ਨੇ ਕਿ ਇਹ ਕੀ ਹੋ ਗਿਆ। ਤਦ ਭਾਈ ਬਹਿਲੋ ਜੀ ਕਹਿੰਦੇ ਨੇ ਕਿ ਸੰਗਤ ਸਭ ਤੋਂ ਪਹਿਲਾਂ ਹੈ ਤੇ ਸੰਗਤ ਦੇ ਅੱਗੇ ਕੁਛ ਨਹੀਂ ਹੈ। ਤਦ ਉਹ ਦੋਵੇਂ ਜਣੇ ਕਹਿੰਦੇ ਨੇ ਕਿ ਸਾਡੀ ਅੱਗੇ ਵੰਸ਼ ਕਿਵੇਂ ਚੱਲੇਗੀ? ਤਾਂ ਭਾਈ ਬਹਿਲੋ ਜੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ ਭਾਈ, ਸਮਾਂ ਪਾ ਕੇ ਆਪਣੇ ਘਰੇ ਇੱਕ ਪੁੱਤਰ ਦਾ ਜਨਮ ਹੋਵੇਗਾ ਤੇ ਉਹ ਸਭ ਤੋਂ ਵੱਧ ਸ਼ਕਤੀਸ਼ਾਲੀ ਹੋਵੇਗਾ। ਕਿਹਾ ਜਾਂਦਾ ਹੈ ਕਿ 12 ਸਾਲਾਂ ਬਾਅਦ ਭਾਈ ਨਾਨੂ ਜੀ ਦੇ ਘਰ ਇੱਕ ਪੁੱਤਰ ਦਾ ਜਨਮ ਹੁੰਦਾ ਹੈ, ਜਿਨ੍ਹਾਂ ਦਾ ਨਾਮ ਭਾਈ ਭਗਤਾ ਰੱਖਿਆ ਜਾਂਦਾ ਹੈ। ਜਦੋਂ ਭਾਈ ਭਗਤਾ ਜੀ ਵੱਡੇ ਹੁੰਦੇ ਨੇ ਤੇ ਉਹ ਭੂਤ ਪ੍ਰੇਤਾਂ ਦੀ ਜ਼ਿੰਮੇਵਾਰੀ ਲੈ ਲੈਂਦੇ ਨੇ ਤੇ ਭਾਈ ਭਗਤਾ ਜੀ ਭੂਤ ਪ੍ਰੇਤਾਂ ਤੋਂ ਗੁਪਤ ਸੇਵਾ ਲੈਂਦੇ ਰਹਿੰਦੇ ਸਨ। ਇੱਕ ਵਾਰੀ ਲਾਹੌਰ ਦਾ ਰਹਿਣ ਵਾਲਾ ਤੁਰਕਾਂ ਦਾ ਇੱਕ ਵੱਡਾ ਦੀਵਾਨ, ਜਿਸ ਦਾ ਨਾਮ ਰਾਮੂ ਸ਼ਾਹ ਸੀ, ਤੇ ਉਸ ਦੇ ਘਰ ਵਿੱਚ ਇੱਕ ਲੜਕੀ ਸੀ ਤੇ ਉਸ ਲੜਕੀ ਦੇ ਵਿੱਚ ਇੱਕ ਪ੍ਰੇਤ ਰਹਿੰਦਾ ਸੀ। ਤੇ ਰਾਮੂ ਸ਼ਾਹ ਆਪਣੀ ਲੜਕੀ ਨੂੰ ਲੈ ਕੇ ਕਈਆਂ ਲੋਕਾਂ ਦੇ ਪਾਸ ਗਿਆ, ਪਰ ਕੋਈ ਫਾਇਦਾ ਨਹੀਂ ਹੋਇਆ। ਰਾਮੂ ਸ਼ਾਹ ਨੂੰ ਇੱਕ ਦਿਨ ਕੋਈ ਦੱਸਦਾ ਹੈ ਕਿ ਤੂੰ ਮਾਲਵੇ ਪਿੰਡ ਵੱਲ ਨੂੰ ਚਲਾ ਜਾ ਤੇ ਉੱਥੇ ਭਾਈ ਭਗਤਾ ਰਹਿੰਦਾ ਹੈ, ਉਹ ਤੇਰੀ ਲੜਕੀ ਦਾ ਇਲਾਜ ਕਰ ਸਕਦਾ ਹੈ। ਤੇ ਭਾਈ ਰਾਮੂ ਸ਼ਾਹ ਭਾਈ ਭਗਤਾ ਜੀ ਨੂੰ ਮਿਲਣ ਵਾਸਤੇ ਚਲਾ ਜਾਂਦਾ ਹੈ ਤੇ ਭਾਈ ਭਗਤਾ ਜੀ ਜਪਜੀ ਸਾਹਿਬ ਦਾ ਪਾਠ ਕਰਕੇ ਲੜਕੀ ਦੇ ਉੱਪਰ ਜਲ ਦਾ ਛਿੱਟਾ ਮਾਰਦੇ ਨੇ ਤੇ ਲੜਕੀ ਦੇ ਵਿੱਚੋਂ ਪ੍ਰੇਤ ਨੂੰ ਕੱਢ ਦਿੰਦੇ ਨੇ। ਇਹ ਸਭ ਵੇਖ ਕੇ ਰਾਮੂ ਸ਼ਾਹ ਬਹੁਤ ਜ਼ਿਆਦਾ ਖੁਸ਼ ਹੋ ਗਿਆ ਤੇ ਭਾਈ ਭਗਤਾ ਜੀ ਨੂੰ ਕਹਿੰਦਾ ਹੈ ਕਿ ਮੈਂ ਕੀ ਸੇਵਾ ਕਰ ਸਕਦਾ ਹਾਂ? ਤੇ ਭਾਈ ਭਗਤਾ ਜੀ ਕਹਿੰਦੇ ਨੇ ਕਿ ਸਾਡੇ ਇੱਥੇ ਪਾਣੀ ਦਾ ਕਾਲ ਪੈ ਚੁੱਕਿਆ ਹੈ, ਇਸ ਲਈ ਅਸੀਂ ਇੱਥੇ ਖੂਹ ਬਣਵਾਉਣਾ ਚਾਹੁੰਦੇ ਸਾਂ।
ਤੇ ਉਸ ਵਾਸਤੇ ਸਾਨੂੰ ਇੱਟਾਂ ਦੀ ਲੋੜ ਹੈ। ਤਦ ਰਾਮੂ ਸ਼ਾਹ ਕਹਿੰਦੇ ਨੇ ਕਿ ਇੱਟਾਂ ਤਾਂ ਲਾਹੌਰ 'ਚ ਨੇ ਤੇ ਤੁਹਾਡਾ ਪਿੰਡ ਬਠਿੰਡਾ 'ਚ ਹੈ, ਤੁਸੀਂ ਇੰਨੀ ਦੂਰ ਤੋਂ ਇੱਟਾਂ ਕਿਵੇਂ ਲੈ ਕੇ ਆਵੋਗੇ? ਭਾਈ ਭਗਤਾ ਜੀ ਕਹਿੰਦੇ ਨੇ ਕਿ ਕੋਈ ਗੱਲ ਨਹੀਂ, ਤੂੰ ਇੱਟਾਂ ਨੂੰ ਚੂਨਾ ਕਰਕੇ ਰੱਖ ਦੇ, ਅਸੀਂ ਆਪੇ ਇੱਟਾਂ ਲੈ ਜਾਵਾਂਗੇ। ਇਹ ਗੱਲ ਸੁਣ ਕੇ ਰਾਮੂ ਸ਼ਾਹ ਹੈਰਾਨ ਹੁੰਦਾ ਹੈ ਤੇ ਫਿਰ ਉਹ ਲਾਹੌਰ ਵਾਪਸ ਚਲਾ ਜਾਂਦਾ ਹੈ ਤੇ ਇੱਟਾਂ ਨੂੰ ਚੂਨਾ ਕਰਕੇ ਰੱਖ ਦਿੰਦਾ ਹੈ। ਤੇ ਉਸ ਰਾਤ ਨੂੰ ਭਾਈ ਭਗਤਾ ਦੇ ਪਿੰਡ ਵਿੱਚ ਹੋਂਕਾ ਦਿੱਤਾ ਜਾਂਦਾ ਹੈ ਕਿ ਜਦੋਂ ਤੱਕ ਅਸੀਂ ਸਵੇਰ ਹੋਂਕਾ ਨਹੀਂ ਦਿੰਦੇ, ਉਦੋਂ ਤੱਕ ਕੋਈ ਨਹੀਂ ਉੱਠੇਗਾ ਤੇ ਜੇ ਤੁਹਾਨੂੰ ਕੋਈ ਦਿਖਦਾ ਹੈ ਤੇ ਤੁਸੀਂ ਆਪਣੀਆਂ ਅੱਖਾਂ ਬੰਦ ਕਰ ਲੈਣੀਆਂ। ਕਿਹਾ ਜਾਂਦਾ ਹੈ ਕਿ ਉਸ ਰਾਤ ਨੂੰ ਪਿੰਡ ਬਠਿੰਡਾ ਤੋਂ ਲੈ ਕੇ ਲਾਹੌਰ ਤੱਕ ਮੋਢੇ ਨਾਲ ਮੋਢਾ ਜੋੜ ਕੇ ਭੂਤ ਪ੍ਰੇਤਾਂ ਦੀ ਇੱਕ ਲੰਬੀ ਲਾਈਨ ਲੱਗਦੀ ਹੈ। ਉਧਰ ਇੱਟਾਂ ਦੇ ਭੱਠੇ ਤੇ ਰਾਮੂ ਸ਼ਾਹ ਨੇ ਰਾਤ ਨੂੰ ਇਹ ਵੇਖਣ ਵਾਸਤੇ ਕਿ ਭਾਈ ਭਗਤਾ ਜੀ ਇੱਟਾਂ ਨੂੰ ਕਿਵੇਂ ਲੈ ਕੇ ਜਾਂਦੇ ਨੇ, ਤੇ ਉਸਨੇ ਭੱਠੇ ਤੇ ਆਪਣੇ ਬੰਦੇ ਬਿਠਾ ਦਿੱਤੇ ਤੇ ਜਦੋਂ ਉਹ ਬੰਦਿਆਂ ਨੇ ਲੁਕ ਕੇ ਵੇਖਿਆ ਤੇ ਉਹਨਾਂ ਨੂੰ ਸਿਰਫ ਇੱਟਾਂ ਪੁੱਟੀਆਂ ਨਜ਼ਰ ਆਈਆਂ ਅਤੇ ਹੋਰ ਕੁਝ ਨਹੀਂ ਦਿਖਿਆ। ਤੇ ਭੂਤਾਂ ਨੇ ਰਾਤੋਂ ਰਾਤ ਲਾਹੌਰ ਤੋਂ ਬਠਿੰਡੇ ਦੇ ਉਸ ਪਿੰਡ ਵਿੱਚ ਇੱਟਾਂ ਲਿਜਾ ਕੇ ਖੂਹ ਤਿਆਰ ਕਰ ਦਿੱਤਾ। ਤੇ ਫਿਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖੂਹ ਦੀ ਉਸਾਰੀ ਦੀ ਸਾਰੀ ਕਥਾ ਆਪਣੇ ਸਿੱਖਾਂ ਨੂੰ ਸੁਣਾਈ। ਇੰਨੇ ਵਿੱਚ ਭਾਈ ਬਹਿਲੋ ਜੀ ਦੇ ਪਰਿਵਾਰ ਵਿੱਚ ਜਾ ਕੇ ਦੱਸਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਡੇ ਪਿੰਡ ਆਏ ਹੋਏ ਨੇ ਤੇ ਇੱਕ ਪਿੱਪਲ ਦੇ ਥੱਲੇ ਵਿਰਾਜਮਾਨ ਨੇ। ਤਦ ਭਾਈ ਬਹਿਲੋ ਜੀ ਦਾ ਸਾਰਾ ਪਰਿਵਾਰ ਗੁਰੂ ਜੀ ਦੇ ਦਰਸ਼ਨ ਕਰਨ ਆਉਂਦਾ ਹੈ ਤੇ ਇੱਕ ਸੁੰਦਰ ਘੋੜਾ ਭੇਟਾ ਕਰਦੇ ਨੇ ਤੇ ਗੁਰੂ ਸਾਹਿਬ ਜੀ ਨੂੰ ਕਹਿੰਦੇ ਨੇ ਕਿ ਗੁਰੂ ਸਾਹਿਬ ਜੀ, ਤੁਹਾਡੇ ਹੁਕਮ ਦੇ ਨਾਲ ਪੰਜਵੇਂ ਜਾਮੇ 'ਚ ਇਹ ਭੂਤ ਪ੍ਰੇਤ ਸਾਡੇ ਵੱਸ ਹੋ ਗਏ ਤੇ ਇਸ ਕਰਕੇ ਲੋਕਾਂ ਨੂੰ ਲੱਗਦਾ ਹੈ ਕਿ ਭਾਈ ਭਗਤਾ ਜੀ ਨੇ ਖੂਹ ਲਵਾਇਆ ਹੈ, ਪਰ ਮਹਾਰਾਜ, ਇਹ ਸਾਰਾ ਕੁਝ ਤੁਹਾਡੀ ਕਿਰਪਾ ਦੇ ਨਾਲ ਹੀ ਹੋਇਆ ਹੈ। ਅਸੀਂ ਤੁਹਾਡੇ ਦਾਸ ਹਾਂ, ਤੁਹਾਡੇ ਕਹਿਣੇ ਤੋਂ ਬਾਹਰ ਨਹੀਂ। ਭਾਈ ਬਹਿਲੋ ਜੀ ਦੇ ਪਰਿਵਾਰ ਨੇ ਗੁਰੂ ਸਾਹਿਬ ਨੂੰ ਆਪਣੇ ਘਰ ਚਰਨ ਪਾਉਣ ਦੀ ਬੇਨਤੀ ਕੀਤੀ ਤੇ ਘਰੇ ਲਿਜਾ ਕੇ ਗੁਰੂ ਜੀ ਤੇ ਹੋਰ ਸਿੱਖਾਂ ਦੀ ਬੇਅੰਤ ਸੇਵਾ ਕੀਤੀ। ਇਹ ਭੂਤਾਂ ਵਾਲਾ ਖੂਹ ਅੱਜ ਵੀ ਭਾਈ ਭਗਤਾ ਦੇ ਨਾਮ ਤੋਂ ਮੌਜੂਦ ਹੈ। ਸਤਿਨਾਮ ਸ੍ਰੀ ਵਾਹਿਗੁਰੂ।